ਸਰ, ਆਪਣਾ ਨਾਮ?
ਮੈਂ ਪਵਨ ਸ਼ਰਮਾ, ਤਹਿਸੀਲਦਾਰ ਰਾਜਪੁਰਾ।
ਅੱਜ ਮੰਗ ਪੱਤਰ ਦੇਣ ਦਾ ਕੀ ਕਹਿਣਾ ਚਾਹੁੰਦੇ?
ਹਾਂਜੀ, ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਮੰਗ ਪੱਤਰ ਦਿੱਤਾ ਗਿਆ, ਜਿਵੇਂ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜਾ ਵਕਫ ਬੋਰਡ ਦਾ ਹੋਇਆ, ਉਹਦੇ ਸੰਬੰਧ 'ਚ ਧਰਨੇ ਲਗਾ ਕੇ ਹਿੰਦੂ ਜਾਤੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਇਹਨਾਂ ਦੱਸਿਆ ਵੀ ਕਈ ਥਾਂ ਦੇ ਉੱਤੇ ਉਹਨਾਂ ਦੇ ਮਰਡਰ ਵੀ ਕੀਤੇ ਜਾ ਰਹੇ, ਬਹੁਤ ਲੜਾਈ ਝਗੜਾ। ਉਹਦੇ ਸੰਬੰਧ 'ਚ ਇਹਨਾਂ ਨੇ ਮੰਗ ਪੱਤਰ ਦਿੱਤਾ, ਜਿਹੜਾ ਕਿ ਅਸੀਂ ਡੀਸੀ ਸਾਹਿਬ ਰਾਹੀਂ ਰਾਸ਼ਟਰਪਤੀ ਸਾਹਿਬ ਨੂੰ ਭੇਜਦੇ ਹਾਂ ਕਿ ਇਹੋ ਜਿਹੀ ਦੇਸ਼ 'ਚ ਮਾਹੌਲ ਨਹੀਂ ਹੋਣਾ ਚਾਹੀਦਾ, ਸਾਰਾ ਕੁਛ ਠੀਕ ਕਰਨ ਤੇ ਤਾਂ ਕਿ ਸ਼ਾਂਤੀ ਬਣੀ ਰਹੇ ਮੁਲਕ 'ਚ। ਧੰਨਵਾਦ ਜੀ।
ਸਰ, ਆਪਣਾ ਨਾਮ ਦੱਸੋ।
ਮੈਂ ਪੰਕਜ ਗੋਇਲ, ਵਿਸ਼ਵ ਹਿੰਦੂ ਪਰਿਸ਼ਦ ਪੰਜਾਬ ਵੱਲੋਂ। ਅੱਜ ਅਸੀਂ ਹੈਂ?
ਮੰਗ ਪੱਤਰ ਦੇਣ ਦਾ ਅੱਜ ਮੰਗ ਪੱਤਰ ਦਿੱਤਾ ਜੀ।
ਅੱਜ ਇੱਕ ਮੰਗ ਪੱਤਰ ਰਾਜਪੁਰੇ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਹੈ, ਜਿਹੜਾ ਕਿ ਰਾਸ਼ਟਰਪਤੀ ਜੀ ਦੇ ਨਾਮ ਹੈਗਾ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਪੂਰੇ ਦੇਸ਼ ਦੇ ਵਿੱਚ ਵਕਫ ਬਿੱਲ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰਦਰਸ਼ਨ ਹੋ ਰਹੇ ਹੈ। ਹਾਲਾਂਕਿ ਹਿੰਦੂਆਂ ਦਾ ਇਸ ਵਕਫ ਬਿੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਲੇਕਿਨ ਜਿੱਥੇ ਵੀ ਪ੍ਰਦਰਸ਼ਨ ਹੋ ਰਹੇ ਹੈ, ਉਸਦੇ ਨੁਕਸਾਨ ਸਾਰਾ ਹਿੰਦੂਆਂ ਦੇ ਉੱਤੇ ਢਾਇਆ ਜਾ ਰਿਹਾ ਹੈ। ਜਿਵੇਂ ਕਿ ਇਹ ਸਰਕਾਰ ਨਾਲ ਨਾ ਲੜਾਈ ਹੋ ਕੇ ਹਿੰਦੂਆਂ ਦੇ ਨਾਲ ਲੜਾਈ ਹੋਵੇ। ਵੈਸਟ ਬੰਗਾਲ ਦੇ ਵਿੱਚ ਇਸ ਦਾ ਸਭ ਤੋਂ ਕਰੂਰ ਰੂਪ ਦੇਖਣ 'ਚ ਆ ਰਿਹਾ ਹੈਗਾ। ਉੱਥੇ ਸਰਕਾਰ ਵੱਲੋਂ ਸਪਾਂਸਰਡ ਮੁਸਲਮਾਨਾਂ ਨੇ ਹਿੰਦੂਆਂ ਦੇ ਉੱਤੇ ਜ਼ੁਲਮ ਕੀਤੇ ਹੋਏ ਹੈ, ਕਈ 10-12 ਸਾਲ ਤੋਂ ਲਗਾਤਾਰ ਚੱਲ ਰਹੇ ਹੈਗੇ। ਬੰਗਲਾਦੇਸ਼ੀ ਘੁਸਪੈਠੀਏ ਵੈਸਟ ਬੰਗਾਲ ਦੇ ਵਿੱਚ ਬਹੁਤ ਬੜੀ ਤਾਦਾਦ ਦੇ ਵਿੱਚ ਵੜੇ ਹੋਏ ਹੈਗੇ ਆ। ਵੋਟ ਬੈਂਕ ਦੀ ਰਾਜਨੀਤੀ ਕਰਕੇ ਉਹਨਾਂ ਦੇ ਕਾਰਡ ਬਣਵਾਤੇ, ਰਾਸ਼ਨ ਕਾਰਡ ਬਣਵਾਤੇ, ਵੋਟ ਬੈਂਕ ਬਣਵਾਤੀ। ਉਹ ਵੋਟ ਬੈਂਕ ਦੇ ਚੱਕਰ ਦੇ ਵਿੱਚ ਹਿੰਦੂਆਂ ਨੂੰ ਉੱਥੇ ਮਾਰਿਆ ਜਾ ਰਿਹਾ ਹੈ। ਪੂਰੇ ਦੇਸ਼ ਦੇ ਵਿੱਚ ਆਪਾਂ ਹਿੰਦੂ ਮੈਜੋਰਿਟੀ ਦੇ ਵਿੱਚ ਹੈਗੇ ਆ, ਲੇਕਿਨ ਹਿੰਦੂ ਆਪਣੇ ਦੇਸ਼ ਦੇ ਵਿੱਚ ਹੀ ਆਪਾਂ ਸੁਰੱਖਿਅਤ ਨਹੀਂ ਹੈਗੇ। ਅੱਜ ਜੈਸਾ ਇੱਥੇ ਇੱਕ ਮੈਮੋਰੰਡਮ ਦਿੱਤਾ ਹੈਗਾ, ਪੂਰੇ ਦੇਸ਼ ਦੇ ਵਿੱਚ ਤਕਰੀਬਨ ਹਰੇਕ ਨਗਰ ਦੇ ਵਿੱਚ ਉੱਥੇ ਦੇ ਐਸਡੀਐਮ ਜਾਂ ਦੇ ਥਰੂ, ਡੀਸੀ ਦੇ ਥਰੂ ਅੱਜ ਰਾਸ਼ਟਰਪਤੀ ਜੀ ਨੂੰ ਇੱਕ ਮੈਮੋਰੰਡਮ ਦੇ ਰਹੇ ਹਾਂ ਕਿ ਵੀ ਉੱਥੇ ਦੇ ਹਾਲਾਤਾਂ ਨੂੰ ਜਲਦ ਤੋਂ ਜਲਦ ਨਾਰਮਲ ਕੀਤਾ ਜਾਵੇ, ਹਿੰਦੂਆਂ ਨੂੰ ਸੁਰੱਖਿਆ ਦੀ ਭਾਵਨਾ ਉਸਦੇ ਵਿੱਚ ਆਵੇ, ਵੀ ਚਾਹੇ ਉਸ ਵਾਸਤੇ ਰਾਸ਼ਟਰਪਤੀ ਸ਼ਾਸਨ ਲਾਉਣਾ ਪਵੇ, ਚਾਹੇ ਸੈਂਟਰ ਫੋਰਸਿਸ ਲਾਉਣੀਆਂ ਪਵੇ, ਕਿਸੇ ਵੀ ਤਰੀਕੇ ਨਾਲ ਹਿੰਦੂਆਂ ਦੇ ਵਿੱਚ ਜਿਹੜਾ ਉੱਥੇ ਤੋਂ ਬੰਗਾਲ ਛੱਡਣ ਦੀ ਇੱਕ ਕਵਾਇਦ ਜਿਹੀ ਚੱਲ ਪਈ ਹੈਗੀ ਹੈ ਵੀ ਹਿੰਦੂ ਬੰਗਾਲ ਛੱਡ ਰਹੇ ਹੈਗੇ ਆ, ਵੀ ਐਸਾ ਨਹੀਂ ਹੋਣਾ ਚਾਹੀਦਾ। ਆਪਣੇ ਦੇਸ਼ ਦੇ ਵਿੱਚ ਆਪਾਂ ਐਨ ਸੁਰੱਖਿਅਤ ਰਹਿਣੇ ਚਾਹੀਦੇ। ਆਪਣਾ ਇਹ ਪੂਰੇ ਦੇਸ਼ ਦਾ ਮਾਹੌਲ ਸਿਰਫ ਵੋਟ ਬੈਂਕ ਦੀ ਰਾਜਨੀਤੀ ਕਰਕੇ ਖਰਾਬ ਕੀਤਾ ਜਾ ਰਿਹਾ। ਆਪਣੇ ਪੰਜਾਬ ਦੇ ਵਿੱਚ ਵੀ 13 ਐਮਪੀ ਹੈ, ਲੇਕਿਨ ਐਮਪੀਆਂ ਨੂੰ ਸਿਰਫ ਮੁਸਲਮਾਨਾਂ ਦੀ ਵੋਟ ਚਾਹੀਦੀ ਹੈ, ਹਿੰਦੂਆਂ ਦੀ ਵੋਟ ਨਹੀਂ ਚਾਹੀਦੀ। ਉਹਨਾਂ ਸਾਰਿਆਂ ਨੇ ਵਕਫ ਬੋਰਡ ਦੇ ਹੱਕ ਵਜਾ ਕੇ ਉਹ ਕੀਤਾ, VOTING ਕੀਤੀ ਵੀ ਅਸੀਂ ਅੱਜ ਸਾਰੇ ਦੇਸ਼ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਅੱਜ ਤਾਂ ਸਿਰਫ ਇੱਕ ਮੈਮੋਰੰਡਮ ਦੇ ਰਿਹਾ, ਲੇਕਿਨ ਇਸ ਮੁੱਦੇ ਨੂੰ ਲੈ ਕੇ ਅਸੀਂ ਹੋਰ ਵੀ ਬੜੇ ਪੈਮਾਨੇ ਤੇ ਪ੍ਰਦਰਸ਼ਨਾਂ ਤੇ ਜਾਵਾਂਗੇ। ਹਿੰਦੂਆਂ ਨੂੰ ਸੁਰੱਖਿਅਤ ਸਰਕਾਰ ਕਰੇ, ਨਹੀਂ ਤਾਂ ਬਜਰੰਗ ਦਲ ਆਪਣੇ ਲੈਵਲ ਤੇ ਫਿਰ ਜਾ ਕੇ ਸੁਰੱਖਿਆ ਕਰੇਗਾ, ਫਿਰ ਦੇਸ਼ ਦਾ ਮਾਹੌਲ ਵਿਗੜੇਗਾ, ਉਸ ਵਾਸਤੇ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
मैं विश्व हिंदू परिषद जिला अध्यक्ष पटियाला नरेश कुमार शर्मा।
ਅੱਜ ਇਹ ਮੰਗ ਪੱਤਰ
मांग पत्र जैसे हमारे आदरणीय गोयल साहब ने आप सबको बता ही दिया है, बंगाल के मुर्शिदाबाद में जो हिंदुओं का कत्लेआम हुआ है वो बहुत ही निंदन योग्य है, बहुत ही दुखद घटना है और ये जो इतना घृणित कार्य है ये थम नहीं रहा है। अब तो पहले मुर्शिदाबाद में था, पूरे बंगाल में चल रहा है। विश्व हिंदू परिषद बजरंग दल इसकी बहुत निषेधी करता है, इसका घोर विरोध करता है। सरकार से मांग है, राष्ट्रपति से मांग है कि वहाँ तुरंत ऐसी घृणित कार्रवाई पर रोक लगाई जाए, राष्ट्रपति शासन लगाया जाए या और जो पैरामिलिट्री फोर्सेज हैं उनको और सक्रिय किया जाए, मिलिट्री लगाई जाए, ताकि वहाँ अपने हिंदुओं की सुरक्षा निश्चित की जाए। इसीलिए आज राष्ट्रपति जी के नाम माननीय श्री तहसीलदार साहब के राही मांग पत्र दिया है।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਮਹੇਸ਼ ਜੋਸ਼ੀ ਹੈ ਜੀ। ਮੇਰੇ ਕੋਲ ਵਿਸ਼ਵ ਹਿੰਦੂ ਪਰਿਸ਼ਦ ਨਗਰ ਅਧਿਅਕਸ਼ ਰਾਜਪੁਰਾ ਦੀ ਜ਼ਿੰਮੇਵਾਰੀ ਹੈ ਤੇ ਅੱਜ ਅਸੀਂ ਇਕੱਠੇ ਹੋਏ ਹਾਂ ਜੀ ਆਪਣਾ ਤਹਿਸੀਲਦਾਰ ਜੀ ਦੇ ਆਫਿਸ 'ਚ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਜਿਹੜਾ ਉਹਨਾਂ ਦੇ ਥਰੂ ਰਾਸ਼ਟਰਪਤੀ ਜੀ ਨੂੰ ਜਾਏਗਾ। ਤੇ ਇਹਦੇ ਵਿੱਚ ਸਾਡੀ ਇਹੀ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਬੰਗਾਲ ਦੇ ਵਿੱਚ ਜਿਹੜਾ ਹਿੰਦੂਆਂ ਦੇ ਉੱਤੇ ਅੱਤਿਆਚਾਰ ਹੋ ਰਿਹਾ, ਜਿਹੜਾ ਉਹਨਾਂ ਦੇ ਘਰ ਸਾੜੇ ਜਾ ਰਹੇ ਆ, ਉਹਨਾਂ ਦੀ ਦੁਕਾਨਾਂ ਸਾੜੀ ਜਾ ਰਹੀਆਂ, ਉਹਨਾਂ ਦੇ ਉੱਤੇ ਲਗਾਤਾਰ ਹੀ ਅੱਤਿਆਚਾਰ ਹੋ ਰਿਹਾ, ਉਸ ਦੀ ਰੋਕਥਾਮ ਕੀਤੀ ਜਾਵੇ। ਉਹਦੇ ਉੱਤੇ ਆਪਣਾ ਚਾਹੇ ਰਾਸ਼ਟਰਪਤੀ ਸ਼ਾਸਨ ਲੱਗੇ, ਚਾਹੇ ਮਿਲਟਰੀ ਲੱਗੇ, ਕਿਸੇ ਵੀ ਤਰੀਕੇ ਨਾਲ ਉਸ ਨੂੰ ਰੋਕਿਆ ਜਾਵੇ, ਕਿਉਂਕਿ ਇਹ ਬਹੁਤ ਹੀ ਵੱਧਦਾ ਜਾ ਰਿਹਾ। ਕਿਉਂਕਿ ਉੱਥੇ ਦੀ ਜਿਹੜੀ ਬੰਗਾਲ ਸਰਕਾਰ ਹੈ ਉਹਨਾਂ ਦੀ ਫੁੱਲ ਆਫ ਸਪੋਰਟ ਕਰ ਰਹੀ ਹੈ, ਜਿਹੜੇ ਰੋਹਿੰਗੀਆ ਹੈਗੇ ਆ ਉਹਨਾਂ ਨੂੰ ਪੂਰੀ ਸਹੂਲਤਾਂ ਦੇ ਰਹੀ ਹੈ ਕਿ ਵੀ ਉਹ ਹਿੰਦੂਆਂ ਦੇ ਉੱਤੇ ਅੱਤਿਆਚਾਰ ਕਰਨ। ਤਾਂ ਇਸ ਨੂੰ ਜਲਦੀ ਤੋਂ ਜਲਦੀ ਇਹਦੀ ਰੋਕਥਾਮ ਕੀਤੀ ਜਾਵੇ, ਸਾਡਾ ਇਹੀ ਉਹ ਹੈ।